ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਇਤਿਹਾਸ ਯਾਦ ਹੋਏਗਾ, ਗੁਰੂ ਨਾਨਕ ਸਾਹਿਬ ਦੀ ਇੱਕ ਦੋ ਸਾਖੀਆਂ ਯਾਦ ਹੋਣਗੀਆਂ। ਕਿਸੇ ਚੰਗੇ ਗੁਰਸਿੱਖ ਨੂੰ ਕਹੀਏ ਨਾ ਕਿ ਗੁਰੂ ਹਰ ਰਾਏ ਮਹਾਰਾਜ ਪਾਤਸ਼ਾਹ ਦੇ ਉੱਤੇ ਦਸ ਸ਼ਬਦ ਬੋਲ, ਨਹੀਂ ਆਉਣਗੇ। ਤੀਸਰੇ ਗੁਰਦੇਵ ਬਾਰੇ ਕੀ ਜਾਣਦੇ ਹੋ? ਨਹੀਂ ਪਤਾ। ਗੁਰੂ ਹਰਕ੍ਰਿਸ਼ਨ ਮਹਾਰਾਜ ਪਾਤਸ਼ਾਹ ਬਾਰੇ ਕੀ ਜਾਣਦੇ ਹੋ? ਨਹੀਂ ਪਤਾ। ਗੁਰੂ ਅੰਗਦ ਦੇਵ ਜੀ ਬਾਰੇ ਕੀ ਜਾਣਦੇ ਹੋ? ਨਹੀਂ ਪਤਾ। ਤੇ ਅਸੀਂ ਆਪਣੇ ਇਤਿਹਾਸ ਨੂੰ ਪੜ੍ਹੀਏ। ਜੇ ਪੜ੍ਹ ਨਹੀਂ ਸਕਦੇ, ਜਦੋਂ ਗੁਰਮਤਿ ਸਮਾਗਮ ਹੁੰਦੇ ਨੇ ਨਾ, ਉਹਨਾਂ ਗੁਰਮਤਿ ਸਮਾਗਮਾਂ ਵਿੱਚ ਪ੍ਰਚਾਰਕ ਬਾਹਰੋਂ ਆਉਂਦੇ ਨੇ, ਜਿਨ੍ਹਾਂ ਦਾ ਦਸ ਦਸ ਸਾਲ ਦਾ ਤਜਰਬਾ ਹੈ, ਪੰਦਰਾਂ ਪੰਦਰਾਂ ਸਾਲ ਦਾ ਤਜਰਬਾ, ਜਿਨ੍ਹਾਂ ਨੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਨੇ, ਤੇ ਉਹ ਤੁਹਾਨੂੰ ਕੁਝ ਸੁਣਾਉਣ ਵਾਸਤੇ ਆਉਂਦੇ ਨੇ। ਇਹ ਨਾ ਵੇਖਿਆ ਕਰੋ ਕਿ ਜੇ ਇੱਕ ਸਵਾ ਇੱਕ ਹੋਇਆ, ਡੇਢ ਕੁ ਵਜੇ ਨਾਲ ਲੰਗਰ ਸ਼ੁਰੂ ਹੋਏਗਾ ਫੇਰ ਹੀ ਜਾਵਾਂਗੇ। ਇਹ ਸਾਡੀ ਬਹੁਤ ਵੱਡੀ ਘਾਟ ਹੈ। ਲੰਗਰ ਚੱਲੇ ਗੁਰੂ ਸ਼ਬਦ ਕਾ, ਫਿਰ ਤੋਟ ਨਾ ਆਵੀ ਖੱਟੀਐ। ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੋਂ ਲੈ ਕੇ ਗੁਰੂ ਸਾਹਿਬ ਦਾ ਸ਼ਬਦ ਦਾ ਲੰਗਰ ਚੱਲਦਾ ਹੈ ਤਿੰਨ ਸਾਢੇ ਤਿੰਨ ਵਜੇ ਤੱਕ। ਉਸ ਲੰਗਰ ਨੂੰ ਛਕਣ ਵਾਸਤੇ ਕੋਈ ਨਹੀਂ ਆਉਂਦਾ। ਜਦੋਂ ਪਤਾ ਲੱਗਦਾ ਕਿ ਡੇਢ ਕੁ ਵਜੇ ਨਾਲ ਲੰਗਰ ਸ਼ੁਰੂ ਹੋ ਗਿਆ ਹੋਏਗਾ, ਮਾਫ ਕਰਿਓ, ਸੰਗਤ ਸਾਂਭੀ ਨਹੀਂ ਜਾਂਦੀ ਗੁਰੂ ਘਰਾਂ ਵਿੱਚ। ਸੱਚ ਹੈ ਕਿ ਝੂਠ ਹੈ ਜੀ? ਸਾਨੂੰ ਫਿਰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਅਸੀਂ ਫਿਰ ਕਹਿੰਦੇ ਕਿ ਗੱਲਾਂ ਤੋੜਨ ਵਾਲੀਆਂ ਨੇ, ਤੋੜਨ ਵਾਲੀਆਂ ਨੇ ਭਾਈ। ਜਿਹੜੀ ਘਰ 'ਚ ਕੋਠੀ ਬਣੀ ਹੈ, ਲੱਖਾਂ ਰੁਪਈਆਂ ਦੀ ਕਾਰ ਹੈ, ਮੈਂ ਨਹੀਂ ਕਹਿੰਦਾ ਕਿ ਉਹ ਬੰਦਾ ਭੁੱਖਾ ਸੌਂਦਾ ਹੋਏਗਾ ਆਪਣੇ ਘਰ ਦੇ ਵਿੱਚ। ਜੇ ਰੋਜ਼ ਦੀਆਂ ਉਹ ਵੀਹ ਵੀਹ ਪ੍ਰਸ਼ਾਦੇ ਵੀ ਕਿਸੇ ਨੂੰ ਦਾਨ ਕਰਦਾ ਹੋਏਗਾ, ਤਾਂ ਵੀ ਉਹਦੇ ਘਰ 'ਚ ਕਦੇ ਰਿਜ਼ਕ ਮੁੱਕ ਹੀ ਨਹੀਂ ਸਕਦਾ। ਜਿਹੜੇ ਬੰਦੇ ਕਰੋੜਾਂ ਰੁਪਈਆਂ ਦੀ ਕੋਠੀ ਹੈ। ਇਹ ਭੋਜਨ ਜਿਹੜਾ ਸੀ ਮਾਲਕ ਨੇ ਤਾਂ ਹੀ ਕਿਹਾ ਸੀ ਕਿ ਪਹਿਲੇ ਪੰਗਤ ਪਾਛੈ ਸੰਗਤ। ਤੇਰਾ ਬਾਰ-ਬਾਰ ਧਿਆਨ ਕਿ ਲੰਗਰ ਵੱਲ ਨਾ ਕਿਤੇ ਹੁੰਦਾ ਰਹੇ ਕਿ ਪਤਾ ਨਹੀਂ ਭਾਈ ਸਾਹਿਬ ਆਨੰਦ ਸਾਹਿਬ ਕਦੋਂ ਪੜ੍ਹਨਾ, ਘਰਾਂ ਨੂੰ ਵੀ ਜਾਣਾ, ਰੋਟੀ ਖਾਣੀ ਹੈ ਜਾ ਕੇ। ਪਹਿਲਾਂ ਤੂੰ ਰੱਜ ਕੇ ਆ, ਫਿਰ ਬੈਠ। ਗੁਰੂ ਦੀ ਸੰਗਤ ਵਿੱਚ ਬੈਠ ਕੇ ਤੂੰ ਗੁਰਬਾਣੀ ਕੀਰਤਨ ਕਥਾ ਵਿਖਿਆਨ ਤੂੰ ਸਰਵਣ ਕਰ। ਇਸ ਦੇਹੀ ਨੂੰ ਤੇ ਪਾਲ ਲੇਗਾ, ਇਸ ਮਨ ਨੂੰ ਕਿੱਦਾਂ ਪਾਲੇਗਾ? ਤੇ ਜੇ ਮਨ ਨੂੰ ਪਾਲਣਾ ਹੈ ਤੇ ਸਾਨੂੰ ਗੁਰੂ ਦੇ ਸ਼ਬਦ ਨਾਲ ਜੁੜਨਾ ਪਏਗਾ। ਗੁਰੂ ਦੇ ਸ਼ਬਦ ਨੂੰ ਪੜ੍ਹੀਏ। ਇਹ ਗੱਲ ਹੋਰ ਆ ਜੀ, ਜਦੋਂ ਕਿਤੇ ਵੀ ਪ੍ਰਸ਼ਾਦਾ ਛਕਣ ਵਾਸਤੇ ਜਾਓ ਨਾ, ਇਹ ਨਾ ਕਿ ਸੋਚਿਆ ਕਰੋ ਹਾਏ ਹਾਏ ਮਿਲਣਾ ਨਹੀਂ, ਫਟਾਫਟ ਛਕ ਲਈਏ। ਪਿਆਰ ਦੇ ਨਾਲ ਜੋੜੇ ਉਤਾਰੀਏ, ਜੋੜਿਆਂ ਨੂੰ ਉਤਾਰ ਕੇ ਪਿਆਰ ਦੇ ਨਾਲ ਪੰਗਤ ਵਿੱਚ ਬੈਠੀਏ। ਬਹੁਤ ਸਾਰੇ ਗੁਰਦੁਆਰਿਆਂ ਵਿੱਚ ਸਾਹਿਬ 'ਚ ਦੇਖਿਆ ਜਾਂਦਾ, ਉਹੀ ਚੱਪਲਾਂ ਪਾ ਕੇ, ਉਹੀ ਜੋੜੇ ਪਾ ਕੇ ਉੱਤੋਂ ਦੀ ਹੋ ਹੋ ਕੇ ਮੈਨੂੰ ਮਿਲ ਜੇ, ਮੈਨੂੰ ਮਿਲ ਜੇ। ਬਹੁਤਿਆਂ ਬੰਦਿਆਂ ਦੇ ਕੱਪੜਿਆਂ ਉੱਤੇ ਦਾਲਾਂ ਡੁੱਲ ਜਾਂਦੀਆਂ ਨੇ, ਸਬਜ਼ੀਆਂ ਡੁੱਲ ਜਾਂਦੀਆਂ ਨੇ।
ਪਿਆਰ ਦੇ ਨਾਲ ਜੋੜੇ ਉਤਾਰੀਏ, ਜੋੜੇ ਉਤਾਰ ਕੇ ਕਿ ਆਹ ਮੇਰੇ ਗੁਰੂ ਦੇ ਦਰ ਦਾ ਲੰਗਰ ਹੈ, ਇਹਨੂੰ ਮੈਂ ਛਕਣ ਲੱਗਿਆ। ਪਿਆਰ ਨਾਲ ਬੈਠ ਜਾਈਏ। ਦਸ ਮਿੰਟ ਲੇਟ ਮਿਲ ਜੇਗਾ, ਪੰਜ ਮਿੰਟ ਲੇਟ ਮਿਲ ਜੇਗਾ। ਇੱਥੇ ਤੇ ਉਹ ਨੇ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਕੋਲੋਂ ਜੇਕਰ ਸਿੱਖੀ ਮੰਗਣ ਵਾਸਤੇ ਆਉਂਦੇ ਨੇ, ਪਾਤਸ਼ਾਹ ਕਹਿੰਦੇ ਉਹ ਭਾਈ ਮੰਝ ਕੀ ਕਰਦਾ ਹੈ? ਕਹਿੰਦਾ ਮਹਾਰਾਜ ਤੇਰੇ ਦਰ ਦੀ ਸੇਵਾ ਕਰਦਾ ਹੈ। ਤੇ ਪਾਤਸ਼ਾਹ ਕਹਿੰਦੇ ਲੰਗਰ ਕਿੱਥੋਂ ਛਕਦਾ ਹੈ? ਕਹਿੰਦਾ ਮਹਾਰਾਜ ਤੁਹਾਡੇ ਦਰ ਤੋਂ। ਤੇ ਪਾਤਸ਼ਾਹ ਕਹਿੰਦੇ ਇਹਨੂੰ ਸੇਵਾ ਨਾ ਕਹਿ, ਫਿਰ ਕੰਮ ਕਹਿ। ਜਿੰਨਾ ਤੇ ਤੂੰ ਕੰਮ ਕਰਦਾ ਓਨੇ ਦਾ ਤੂੰ ਲੰਗਰ ਛਕ ਲੈਣਾ, ਫਿਰ ਸੇਵਾ ਕਾਹਦੀ ਹੋਈ ਭਾਈ? ਫਿਰ ਤੇਰਾ ਤੇ ਕੰਮ ਹੈ ਨਾ। ਤੇ ਇਤਿਹਾਸ ਸੁਣਦੇ ਤੇ ਫਿਰ ਇਹਨੂੰ ਅਮਲ ਵੀ ਕਰੀਏ। ਮੈਂ ਗੁਰੂ ਘਰ 'ਚ ਦਾਲ ਦਾਨ ਕਰਕੇ ਆਇਆ, ਦਾਲ ਭੇਟ ਕਰਕੇ ਆਇਆ, ਜਿੰਨੀ ਭੇਟ ਕੀਤੀ ਸੀ ਓਨੀ ਛਕ ਲਈ, ਵੀ ਸੇਵਾ ਕਾਹਦੀ ਰਹਿ ਗਈ? ਇਤਿਹਾਸ ਸਾਨੂੰ ਬਹੁਤ ਕੁਝ ਸਿਖਾਉਂਦਾ ਹੈ। ਮਾਲਕ ਮਿਹਰਮਤ ਕਰਨ, ਜਿੱਥੇ ਅਸੀਂ ਪ੍ਰਸ਼ਾਦੇ ਪਾਣੀ ਦਾ ਲੰਗਰ ਛਕਦੇ ਹਾਂ ਗੁਰੂ ਘਰਾਂ ਵਿੱਚ, ਉੱਥੇ ਗੁਰੂ ਦੇ ਸ਼ਬਦਾਂ ਦਾ ਲੰਗਰ ਵੀ ਛਕੀਏ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ, ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।